ਦੇਖੋ ਜੀ।
ਕੀ ਨਾਮ ਹੈ?
ਨਹੀਂ, ਸਹੀ ਹੈ, ਸਹੀ ਹੈ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ ਤੇ ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਇਹ ਸਾਰੇ ਮੋਹਤਬਰ ਪੰਚਾਇਤ ਅੱਜ ਇਕੱਠੀ ਹੋਈ ਸੀਗੀ। ਸਾਡੇ ਬਲਵੀਰ ਵੀਰਾ ਜੀ ਆਪਦੇ ਆਪਦੇ ਬਾੜੇ ਦੇ ਵਿੱਚ ਟਾਵਰ ਲਾ ਰਹੇ ਸੀਗੇ, ਆਪਣਾ ਏਅਰਟੈਲ ਕੰਪਨੀ ਦਾ ਕਹਿ ਰਹੇ ਆ, ਪਰ ਅਸੀਂ ਸਾਰੇ ਮੋਹਤਬਰ ਬੰਦੇ ਇਹਨਾਂ ਕੋਲ ਰਿਕੁਐਸਟ ਲੈ ਕੇ ਆਏ ਸੀਗੇ ਵੀ ਯਾਰ ਐਂ ਕਰਕੇ ਯਾਰ ਤੁਸੀਂ ਯਾਰ ਟਾਵਰ ਨਾ ਲਾਓ, ਟਾਵਰ ਦੇ ਨਾਲ ਮੁਹੱਲੇ ਦੇ ਵਿੱਚ ਨੁਕਸਾਨ ਹੋਊਗਾ, ਕੋਈ ਬਿਮਾਰੀਆਂ ਫੈਲਣ ਦਾ ਚਾਂਸ ਰਹਿੰਦੇ ਨੇ, ਹੋਰ ਰਹਿੰਦੇ ਨੇ। ਇਹਨਾਂ ਨੇ ਸਾਡੇ ਸਾਰੀ ਪੰਚਾਇਤ ਨੂੰ ਦੇਖ ਕੇ ਆਉਣ ਸਾਰ ਹੀ ਕਹਿਤਾ ਬਲਵੀਰ ਵੀਰਾ ਜੀ ਨੇ ਵੀ ਜੇ ਤੁਸੀਂ ਯਾਰ ਮੈਨੂੰ ਤੁਸੀਂ ਸਾਰੀ ਮੁਹੱਲਾ ਕਹੀ ਜਾਂਦੇ ਹੋ, ਮੈਂ ਟਾਵਰ ਨਹੀਂ ਲਾਉਂਦਾ, ਕਹਿੰਦਾ ਲੈ। ਮੈਂ ਹੁਣੀ ਕੰਪਨੀ ਵਾਲਿਆਂ ਨੂੰ ਕਹਿ ਦੇਣਾ ਵੀ ਮੇਰਾ ਟਾਵਰ ਇੱਥੋਂ ਬੰਦ ਕਰ ਦਿਓ। ਅਸੀਂ ਬਲਵੀਰ ਵੀਰਾ ਜੀ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪੰਚਾਇਤ ਨੂੰ ਦੇਖਣ ਸਾਰ ਹੀ ਇਹਨਾਂ ਨੇ ਕਹਿਤਾ ਵੀ ਯਾਰ ਲੋੜ ਹੀ ਨਹੀਂ ਸੀ, ਤੁਸੀਂ ਮੇਰੇ ਕੋਲ ਦੋ ਚਾਰ ਬੰਦੇ ਹੀ ਆ ਜਾਂਦੇ ਤਾਂ ਮੈਂ ਯਾਰ ਤੁਹਾਨੂੰ ਜਵਾਬ ਨਹੀਂ ਦਿੰਦਾ ਸੀ। ਮੈਂ ਸਾਰਾ ਮੁਹੱਲੇ ਦੇ ਨਾਲ ਹਾਂ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਫਿਲਹਾਲ ਕੰਮ ਰੁਕਵਾਇਆ, ਬੰਦ ਕਰਾਇਆ?
ਨਹੀਂ, ਕੰਮ ਇਹਨਾਂ ਨੇ ਆਪ ਹੀ ਬੰਦ ਕਰਵਾਤਾ ਬਲਵੀਰ ਵੀਰਾ ਜੀ ਨੇ। ਜਦੋਂ ਪੰਚਾਇਤ ਨੂੰ ਦੇਖਿਆ, ਇਹਨਾਂ ਨੇ ਕੰਮ ਹੀ ਬੰਦ ਕਰਾਤਾ। ਇਹਨਾਂ ਨੇ ਕਹਿਤਾ ਵੀ ਕੋਈ ਯਾਰ ਆਪਾਂ ਟਾਵਰ ਲੱਗਣੀ ਲਵਾਉਂਦੇ ਹੀ ਨਹੀਂ, ਕਹਿੰਦੇ ਜੀ। ਅਸੀਂ ਇਹਨਾਂ ਦਾ ਇਸ ਗੱਲ ਤੇ ਧੰਨਵਾਦ ਕਰਦੇ ਹਾਂ। ਨਹੀਂ ਲੱਗੇਗਾ ਜੀ।
ਕਿਹੜਾ ਮਹੱਲਾ ਜੀ?
ਇਹ ਪੂਜਾਂ ਵਾਲਾ ਮੁਹੱਲਾ ਹੈ। ਇਹ ਗਲੀ ਨੰਬਰ 9C, 9 number ਗਲੀ ਵੱਜਦੀ ਹੈ, ਭਲੇਰੀਆਂ ਵਾਲੀ ਗਲੀ 9C ਤੇ ਰਿਹਾਇਸ਼ੀ ਏਰੀਆ ਜੀ।
ਰਿਹਾਇਸ਼ੀ ਏਰੀਆ ਸੀ ਸਾਰਾ? ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇੱਥੇ ਇਕੱਠੇ ਹੋਏ ਆ ਮੁਹੱਲੇ ਵਾਲੇ?
ਇਹ ਜਿਹੜੇ ਬਲਵੀਰ ਸਿੰਘ ਵੀਰਾ ਸੀ, ਆਪਣੇ ਘਰੇ ਟਾਵਰ ਦਾ ਪ੍ਰੋਗਰਾਮ ਕਰੀ ਜਾਂਦੇ ਸੀ, ਆਪਣਾ ਟਾਵਰ ਲੱਗਣ ਦੇ ਥਾਂ ਬਣਾਈ ਜਾਂਦੇ ਸੀਗੇ, ਕਰੀ ਬਣੀ ਜਾਂਦਾ ਸੀਗਾ। ਤੇ ਆਪਣੇ ਪੰਜ ਮੈਂਬਰ ਸਾਰੇ ਗਲੀ ਨੰਬਰ 9 ਸੀ ਦੇ ਸਾਰੇ ਵਧੀਆ ਵਧੀਆ ਆਪਣੇ ਜਿਹੜੇ ਮੈਂਬਰ ਇਕੱਠੇ ਹੋਏ ਆ ਤੇ ਇਹਨਾਂ ਦਾ ਟਾਵਰ ਇੱਕ ਵਾਰ ਰੁਕਵਾਉਣ ਦਾ ਕੰਮ ਕੀਤਾ ਸੀ ਆਪਾਂ ਨੇ। ਤੇ ਆਪਾਂ ਇੱਕ ਵਾਰੀ ਆ ਕੇ ਸਾਰੇ ਨੇ ਮਿਲ ਕੇ ਰਿਕੁਐਸਟ ਕੀਤੀ ਇਹਨਾਂ ਨੂੰ, ਇਹ ਪਹਿਲੀ ਰਿਕੁਐਸਟ ਹੀ ਮੰਨ ਗਏ ਆ ਵੀ ਇਹ ਟਾਵਰ ਦਾ ਕੰਮ ਅਸੀਂ ਇੱਥੇ ਹੀ ਬੰਦ ਕਰਾਤਾ, ਇਹਦਾ ਕੋਈ ਨੁਕਸਾਨ ਹੋਇਆ ਚਲੋ ਕੋਈ ਗੱਲ ਨਹੀਂ। ਬਲਵੀਰ ਸਿੰਘ।
ਲੱਗਦਾ ਸੀ ਟਾਵਰ ਹਾਨੀਕਾਰਕ ਹੋ ਸਕਦਾ ਹੈ ਮੁਹੱਲੇ ਵਾਸਤੇ?
ਹਾਨੀਕਾਰਕ ਹੈ ਹੀ ਆ, ਆਫਰਾਂ ਤਕਰੀਬਨ ਜਿਨ੍ਹਾਂ ਨੂੰ ਪਲਾਟ ਹੈਗੇ ਸਾਰਿਆਂ ਨੂੰ ਆਫਰਾਂ ਆਈਆਂ ਹੈਗੀਆਂ, ਲਵਾ ਤਾਂ ਹਰ ਕੋਈ ਸਕਦਾ ਸੀ, ਪਰ ਆਲਾ ਹਰ ਕੋਈ ਆਵਦੇ ਮੁਹੱਲੇ ਬਾਰੇ ਸੋਚ ਕੇ ਵੀ ਇਹ ਬੱਚਿਆਂ ਨੂੰ ਨੁਕਸਾਨ ਹੈ, ਟਾਵਰਾਂ ਦਾ ਨੁਕਸਾਨ, ਆਪਾਂ ਨੂੰ ਪਤਾ ਹੀ ਆ ਜਾਨਵਰ ਵਗੈਰਾ ਵੈਸੇ ਹੀ ਖਤਮ ਹੋ ਗਏ ਆ ਤੇ ਇਹਦਾ ਨੁਕਸਾਨ ਹੀ ਹੈ ਕੁੱਲ ਮਿਲਾ ਕੇ। ਤੇ ਵੈਸੇ ਉਹ ਪਹਿਲੀ ਰਿਕੁਐਸਟ ਹੀ ਮੰਨ ਗਏ, ਆਪਾਂ ਨੂੰ ਲੋੜ ਹੀ ਨਹੀਂ ਫਿਰ, ਠੀਕ ਹੈ। ਵੈਸੇ ਅਸੀਂ ਡੀ ਸਾਹਿਬ ਕੋਲ ਜਾਣਾ ਸੀਗਾ ਤੇ ਹੁਣ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ, ਠੀਕ ਹੈ। ਇਹਨਾਂ ਕੰਮ ਜਿਹੜਾ ਹੈਗਾ ਇਹਨਾਂ ਨੇ ਰੁਕਵਾਤਾ ਹੋਵੇ।
ਸਾਰਿਆਂ ਦੀ ਸਹਿਮਤੀ ਨਾਲ?
ਸਾਰਿਆਂ ਦੀ ਸਹਿਮਤੀ ਨਾਲ, ਹਾਂਜੀ, ਸਾਰਿਆਂ ਦੀ ਸਹਿਮਤੀ ਨਾਲ।
ਹਾਂਜੀ ਸਰ, ਕੀ ਨਾਮ ਹੈ ਤੇ ਇੱਕ ਟਾਵਰ ਲੱਗ ਰਿਹਾ ਸੀ, ਇੱਥੇ ਲੋਕ ਆਏ ਆ, ਕੀ ਕਹਿਣਾ ਵੀਰੇ?
ਤੇ ਕੰਪਨੀ ਨਾਲ ਸਾਡਾ ਐਗਰੀਮੈਂਟ ਹੋਇਆ ਸੀਗਾ ਟਾਵਰ ਲਾਉਣ ਦਾ ਤੇ ਮੁਹੱਲੇ ਵਾਲੇ ਇਤਰਾਜ਼ ਕਰਦੇ ਨੇ।